ਉਮੇਸ਼, ਕੀ ਕੁਝ ਜਾਣਕਾਰੀ ਹੈ? ਉੱਥੇ ਮੌਜੂਦ ਹੋ ਤੁਸੀਂ। Rajvir Jawanda ਦੀ ਜੇਕਰ ਹਾਲਤ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਹੈ, ਤਾਂ ਹੁਣ ਉਹਨਾਂ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਦੇਖੋ, ਜਿੰਨੇ ਵੀ ਅੱਜ ਕਲਾਕਾਰ ਮਿਲ ਕੇ ਗਏ ਨੇ, ਭਾਵੇਂ ਸੀਐਮ ਭਗਵੰਤ ਮਾਨ ਹੋਣ ਜਾਂ ਬਾਕੀ ਹੋਣ, ਸਭ ਨੇ ਗੱਲ ਕਹੀ ਹੈ ਕਿ ਉਹਨਾਂ ਦੀ ਹਾਲਤ ਵਿੱਚ ਪਹਿਲਾਂ ਤੋਂ ਸੁਧਾਰ ਹੈ। ਲੇਕਿਨ ਜਿਹੜਾ ਦੁਪਹਿਰੇ ਮੈਡੀਕਲ ਬੁਲੇਟਿਨ ਆਇਆ, ਉਹਦੇ ਵਿੱਚ ਜਿਹੜੀ ਲਾਈਨ ਸੀਗੀ ਕਿ ਕੰਡੀਸ਼ਨ ਕ੍ਰਿਟੀਕਲ, ਤਾਂ ਉਹ ਕਿਤੇ ਨਾ ਕਿਤੇ, ਕਿਉਂਕਿ ਡਾਕਟਰੀ ਲਾਈਨ, ਮੈਡੀਕਲ ਸਾਇੰਸ ਹੈ ਜਿਹੜੀ, ਉਹ ਆਪਣੇ ਹਿਸਾਬ ਨਾਲ ਇੱਕ ਆਬਜ਼ਰਵੇਸ਼ਨ ਕਰਦੀ ਹੈ। ਹਾਲਾਂਕਿ ਜਿਹੜੇ ਲੋਕ ਮਿਲ ਕੇ ਆਏ ਨੇ ਜਾਂ ਪਰਿਵਾਰ ਨਾਲ ਗੱਲ ਹੋਈ ਹੈ, ਉਹਨਾਂ ਦਾ ਕਹਿਣਾ ਕਿ ਸੁਧਾਰ ਹੈਗਾ। ਜਦੋਂ ਤੱਕ ਦੇਖੋ ਮੈਡੀਕਲ ਬੁਲੇਟਿਨ ਵਿੱਚ ਕੋਈ ਸਿਗਨੀਫੀਕੈਂਸ ਤੇ ਵਰਡ ਯੂਜ਼ ਆ ਜਾਏ ਕਿ ਉਹ ਇੰਪਰੂਵਮੈਂਟ ਕਰ ਰਹੇ ਨੇ ਔਰ ਇਹ ਇੰਪਰੂਵਮੈਂਟ ਹੈਗੀ ਹੈ, ਤਾਂ ਕਿਤੇ ਜਾ ਕੇ ਕੋਈ ਆਪਾਂ ਕਹਿ ਸਕਦੇ ਨੇ ਕਿ ਹੈ। ਹਾਲਾਂਕਿ ਦੇਖੋ, ਪਰਿਵਾਰ ਨੇ ਵੀ ਜ਼ਰੂਰ ਕਿਹਾ ਹੋਣਾ ਕਿ ਸੁਧਾਰ ਹੈਗਾ ਔਰ ਕਿੰਨਾ ਕੁ ਸੁਧਾਰ ਹੈ, ਔਰ ਜਿੱਦਾਂ ਸੀਐਮ ਵੀ ਕਹਿ ਕੇ ਗਏ, ਬਾਕੀ ਵੀ ਕਲਾਕਾਰ ਕਹਿ ਕੇ ਗਏ ਕਿ ਹਲਕਾ ਸੁਧਾਰ ਹੈ। ਜਦੋਂ ਤੱਕ ਮੈਡੀਕਲ ਬੁਲੇਟਿਨ ਵੀ ਇੱਕ, ਕਿਉਂਕਿ ਦੇਖੋ ਡਾਕਟਰਸ ਹੀ ਦੱਸ ਸਕਦੇ ਨੇ, ਡਾਕਟਰ ਹੀ ਦੇਖ ਰਹੇ ਨੇ, ਡਾਕਟਰਾਂ ਦੀ ਟੀਮਾਂ ਇਨਫੈਕਟ ਜਿਹੜੀ ਵੱਖ-ਵੱਖ ਟੀਮਾਂ ਨੇ ਉਹ ਦੇਖ ਰਹੀਆਂ ਨੇ, ਕਿਉਂਕਿ ਨਿਊਰੋ ਸਰਜਰੀ ਤੋਂ ਇਲਾਵਾ ਬਾਕੀ ਵੀ ਜਿਹੜੇ ਡਿਪਾਰਟਮੈਂਟ ਦੇ ਡਾਕਟਰਸ ਨੇ ਉਹ ਵੀ ਉਹ ਕੜੀ ਨਿਗਰਾਨੀ ਕਰ ਰਹੇ ਨੇ। ਔਰ ਸਭ ਤੋਂ ਅਹਿਮ ਗੱਲ ਹੈ ਕਿ ਦੁਆਵਾਂ ਦਾ ਦੌਰ ਹੈ, ਜਿਹੜੀ ਦੁਆ ਹੈ ਦੇਸ਼ ਭਰ ਤੋਂ, ਪੰਜਾਬੀਆਂ ਤੋਂ, ਬਾਹਰ ਵਸਦੇ ਪੰਜਾਬੀ ਹੋਣ, ਹੋਰ ਵੀ ਕੋਈ ਜਿਹੜੇ ਫੈਨਸ ਹੋਣ, ਚਾਹੇ ਦੇਸ਼ ਭਰ ਕਿੱਥੇ ਹੋਣ, ਉਹ ਲਗਾਤਾਰ ਰਾਜਵੀਰ ਜਵੰਦੇ ਲਈ ਦੁਆ ਕਰ ਰਹੇ ਹੈ। ਉਹ ਇਹ ਬਹੁਤ ਇੰਪੋਰਟੈਂਟ ਹੁੰਦੀ ਹੈ। ਦਵਾ ਦੁਆ ਅਸਰ ਕਈ ਵਾਰ ਇਕੱਠੀ ਕੰਮ ਕਰ ਜਾਂਦੀ ਹੈ ਔਰ ਜਿਹੜੀ ਦੁਆ ਦਾ ਅਸਰ ਹੈ, ਹੋ ਸਕਦਾ ਉਹ ਵੀ ਕੰਮ ਕਰ ਰਹੀ ਹੋਣ, ਦਵਾਵਾਂ ਜਿਹੜੀ ਹੈਗੀ ਉਹ ਵੀ ਕੰਮ ਕਰਦੀਆਂ। ਤਾਂ ਹੁਣ ਦੇਖਣਾ ਹੋਏਗਾ ਕਿ ਜਦੋਂ ਤੱਕ ਮੈਡੀਕਲ ਬੁਲੇਟਿਨ ਹੀ, ਕਿਉਂਕਿ ਡਾਕਟਰਾਂ ਦੀ ਗੱਲ ਮੰਨਣੀ ਚਾਹੀਦੀ ਹੈ, ਕਿਉਂਕਿ ਉਹੀ ਅਸਲੀ ਜਾਣਕਾਰ ਨੇ ਔਰ ਇਸ ਲਈ ਰੱਬ ਦਾ ਰੂਪ ਵੀ ਕਿਹਾ ਜਾਂਦਾ ਡਾਕਟਰਸ ਨੂੰ। ਔਰ ਹਾਲੇ ਵੀ ਕੁਝ ਕਲਾਕਾਰ ਜਿੱਦਾਂ ਹਰਫ ਚੀਮਾ ਹੋਣੀ ਸੀਗੇ ਇੱਥੇ, ਉਹ ਮਿਲ ਕੇ ਵੀ ਗਏ ਨੇ, ਅੰਦਰ ਵੀ ਸੀਗੇ ਕੁਝ ਦੇਰ ਪਹਿਲਾਂ। ਬਾਕੀ ਵੀ ਕਲਾਕਾਰ ਕਾਫੀ ਮਿਲ ਕੇ ਗਏ ਨੇ। ਦਿਨ ਭਰ ਅੱਜ ਜਮਾਵੜਾ ਲੱਗਿਆ ਰਿਹਾ, ਸਾਰੇ ਇਕੱਠੇ ਦੁਆ ਕਰਨ ਲੱਗੇ ਹੋਏ ਨੇ। ਸਭ ਨੇ ਕਿਹਾ ਕਿ ਪ੍ਰੇ ਕਰੋ। ਜਿੱਦਾਂ ਲੈਜੈਂਡ ਸਿੰਗਰ ਗੁਰਦਾਸ ਮਾਨ ਸਾਹਿਬ ਦਾ ਸ਼ੋਅ ਸੀਗਾ ਭੋਪਾਲ, ਉੱਥੇ ਉਹਨਾਂ ਨੇ ਪਤਾ ਲੱਗਿਆ ਤਾਂ ਆਪਣੇ ਸ਼ੋਅ 'ਚ ਉਹਨਾਂ ਨੇ ਅਰਦਾਸ ਕੀਤੀ, ਹੋਰ ਲੋਕਾਂ ਤੋਂ ਅਰਦਾਸ ਕਰਾਈ, ਮੈਸੇਜ ਵੀ ਭੇਜਿਆ ਕਿ ਸਾਰੇ ਮਿਲ ਕੇ ਰਾਜਵੀਰ ਲਈ ਦੁਆ ਕਰੋ। ਤਾਂ ਦੁਆ ਦਾ ਦੌਰ ਜਾਰੀ ਹੈ। ਬਾਕੀ ਅਸੀਂ ਵੀ ਦੁਆ ਕਰਦੇ ਹਾਂ ਕਿ ਛੇਤੀ Rajvir Jawanda ਇੱਥੋਂ ਠੀਕ ਹੋਣ ਔਰ ਜਿਹੜਾ ਮੈਡੀਕਲ ਬੁਲੇਟਿਨ ਹੈ ਉਹਦੀ ਵੀ ਇਸ ਕਰਕੇ ਆਸ ਰਹਿੰਦੇ ਕਿ ਸ਼ਾਇਦ ਉਹਦੇ ਵਿੱਚ ਵੀ ਇਦਾਂ ਦਾ ਕੋਈ ਸਾਈਨ ਮਿਲੇ।
ਸ਼ੁਕਰੀਆ ਉਮੇਸ਼ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ Rajvir Jawanda, ਜਿਨ੍ਹਾਂ ਦੀ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ, ਪਰ ਪਹਿਲਾਂ ਦੇ ਨਾਲੋਂ ਕਾਫੀ ਸੁਧਾਰ ਉਹਨਾਂ ਦੀ ਹਾਲਤ ਦੇ ਵਿੱਚ ਦੇਖਿਆ ਜਾ ਰਿਹਾ ਹੈ।